ਜੀ ਦੋਸਤੋ, ਕਿਵੇਂ ਹੋ ਤੁਸੀਂ? ਬਲੌਗ ਤਾਂ ਬਹੁਤ ਦੇਖੇ ਹੋਣਗੇ। ਅੱਜ ਮੈਂ ਤੁਹਾਨੂੰ ਇੱਕ ਨਵਾਂ ਹੀ ਬਲੌਗ ਦਿਖਾਉਣਾ ਗਾ। ਅੱਜ ਦਿਖਾਉਣਾ ਤੁਹਾਨੂੰ ਬਲੌਗ ਦੇ ਵਿੱਚ ਆਪਾਂ ਕੌਣ ਕੌਣ ਨੇ। ਇਨਸਾਨਾਂ ਦੇ ਤੁਸੀਂ ਬਲੌਗ ਤਾਂ ਬਹੁਤ ਦੇਖੇ ਹੋਣਗੇ। ਇਹ ਆ ਸਾਡੀ ਜਿੰਮੀ ਦਾ ਪਿੰਜਰਾ। ਆ ਗਈ ਜਿੰਮੀ, ਆ ਉਹਦੀ ਹੈਗੀ ਟਿੱਡੀ। ਆ ਦੇਖ ਟਿੱਡੀ ਧੁੱਪੇ ਧੁੱਪੇ ਫਿਰਦੀ ਹੈ, ਕਹਿੰਦੀ ਪਿੰਜਰਾ ਚੱਕੀ ਫਿਰਦੀ ਆ। ਇੱਧਰ ਆ ਨੀ, ਆ ਜਾ ਉਰੇ ਟਿੱਡੀ, ਉਰੇ ਆ, ਉਰੇ ਆ। ਦੇਖੋ ਆ ਸਾਡੀ ਹੈਗੀ ਨਿੱਕੀ ਜਿਹੀ ਟਿੱਡੀ। ਦੇਖ ਇਹ ਬੜੀ ਸ਼ਰਾਰਤੀ ਹੈਗੀ, ਟਿਕਦੀ ਨਹੀਂ ਹੈਗੀ। ਉਧਰ ਦੇਖ, ਉਹ ਦੇਖ, ਉਧਰ ਦੇਖ, ਅੱਗੇ ਲਿਆ, ਉਧਰ ਦੇਖ, ਉਹ ਦੇਖ। ਇਹਨੂੰ ਸਾਰੇ ਦੇਖੋ ਟਿੱਡੀ ਜੀ ਨੂੰ। ਜਿੰਮੀ ਰਿਆ ਆ, ਤੁਹਾਨੂੰ ਮੈਂ ਹੋਰ ਦਿਖਾਵਾਂ। ਜਿੰਮੀ ਓਏ ਇੱਧਰ ਆ, ਉਰੇ ਆ, ਆ ਜਾ। ਦੇਖੀ ਮੇਰੇ ਮਗਰ ਮਗਰ ਆ ਜਾ। ਤੈਨੂੰ ਹੋਰ ਨਿੱਕੀ ਵੱਡੀ ਟਿੱਡੀ ਦਿਖਾਉਣਾ ਤੁਹਾਨੂੰ। ਆ ਜਾਓ, ਆ ਜਾ ਮਗਰ ਮਗਰ। ਆ ਦੇਖ ਮਗਰ ਮਗਰ ਭੱਜੀ ਹੁੰਦੀ ਟਿੱਡੀ, ਟਿਕਦੀ ਨਹੀਂ ਹੈਗੀ। ਮੇਰੇ ਮਗਰ ਕੀ ਹੈ? ਇਹ ਬੜੀ ਤੇਜ਼ ਆ ਗਈ, ਸਤਾਨ ਹੈਗੀ, ਸਤਾਨ ਦੀ ਟੂਟੀ ਹੈਗੀ। ਆ ਜਾ, ਆ ਜਾ, ਦੇਖ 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 ਦੇਖ, ਇਹ ਖੜਦੀ ਨਹੀਂ ਹੈਗੀ। ਆ ਜਾ, ਆ ਦੇਖੋ, ਆ ਸਾਡੀ ਵੱਡੀ ਟਿੱਡੀ ਹੈਗੀ, ਇਹਨੇ ਛਿੱਤਰ ਖਾਣੇ ਨੇ। ਤੂੰ ਮਗਰ ਕੀ ਕਰਦੀ ਆ? ਉਰੇ ਇਹਨੂੰ ਲੈ ਕੇ ਜਾ ਜਿੰਮੀ। ਆ ਦੇਖ, ਆ ਗਈ ਇਹਦੀ ਮਾਂ। ਉਰੇ ਆ, ਇਹਦੀ ਮਾਂ ਆ ਗਈ। ਆ ਦੇਖ ਮਗਰ ਮਗਰ ਤੇ। ਆਹਾ ਇਹ ਸਭ ਤੋਂ ਵੱਡੀ ਟਿੱਡੀ ਹੈ ਜਿਹੜੀ ਕਿ ਮੈਨੂੰ ਮਾਰਦੀ ਹੈਗੀ। ਦੇਖਿਓ ਜਦੋਂ ਕੋਲ ਜਾਊਂਗਾ ਇਹਨੇ ਛੀਂ ਛੀਂ ਕਰਨਾ। ਨਹੀਂ ਮਾਰਦੀ, ਪਹਿਚਾਣਦੀ ਨਹੀਂ। ਆ ਇੱਕ ਟਿੱਡੀ, ਤੈਨੂੰ ਖਵਾਵਾਂ ਗੋਹਾ? ਮੈਂ ਖਵਾਵਾਂ ਤੈਨੂੰ ਗੋਹਾ? ਟਿਕਦੀ ਨਹੀਂ ਹੈਗੀ। ਅੱਗੇ ਸਵਾ, ਅੱਗੇ ਸਵਾ ਖਾਣੀ ਹੈ, ਚੱਲ ਇੱਧਰ। ਇਹ ਬੜੀ ਤੇਜ਼ ਆ ਗਈ, ਉਹਦੇ ਮਗਰ ਫੇਰ ਆ ਗਈ, ਫੇਰ ਨਹੀਂ ਇਹਨੇ ਹਟਣਾ। ਗੋਹਾ ਖਾਂਦੀ ਹੈਗੀ। ਆ ਦੇ ਆ ਸਾਡੀ ਇਹ ਗਾਉਂਦੀ ਹੁੰਦੀ ਹੈ ਤੇ ਰਾਤ ਨੂੰ ਨਿਕਲਦੀ ਹੁੰਦੀ ਹੈ, ਫਿਰ ਗਾਉਂ ਗਾਉਂ ਕਰਦੀ। ਇਹ ਕਿੱਥੇ ਗਈ ਇਹ ਟਿੱਡੀ? ਟਿੱਡੀ ਆ ਚੱਲੀਏ। ਆਏ ਦੇਖੀ ਮੇਰੇ ਮਗਰ ਨੂੰ ਆ ਚੱਲੀਏ। ਭੋਲੀ, ਭੋਲੂ ਆ ਜਾ, ਭੋਲੂ, ਭੋਲੂ ਆ ਇੱਧਰ ਮਾਰ। ਆਇਆ ਭੋਲੂ, ਆਇਆ, ਆ ਜਾ ਭੋਲੂ, ਆ ਜਾ, ਆ ਜਾ। ਭੱਜੇ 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 ਭੱਜੇ। ਆ ਆ ਗਈ, ਦੇਖ ਖੜੀ। ਆ ਜਾ ਭੱਜੇ, ਉਰੇ ਆ, ਆ ਜਾ ਭੱਜੇ, ਆ ਜਾ, ਆ ਜਾ, ਆ ਜਾ, ਆ ਜਾ, ਉਰੇ ਆ ਜਾ, ਆ ਜਾ, ਭੱਜੇ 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 ਭੱਜੇ। ਤੈਨੂੰ ਤੇਰਾ ਮਿਲਾਪ ਕਰਾਂ ਮੈਂ ਨਾਲ। ਆ ਜਾ ਉਰੇ ਆ ਇੱਧਰ, ਆ ਦੇਖ, ਇਹਨੂੰ ਜਾਣਦੇ ਕੌਣ ਆ? ਆ ਸਾਡੀ ਟਿੱਡੀ। ਟਿੱਡੀ ਨੂੰ ਇਹਨੇ ਰੋਜ਼ ਮੈਂ ਮਿਲਾਉਣਾ ਨਾ ਦੇ। ਟਿੱਡੀ ਚੱਲ ਇਹਨੇ ਖੇਡ। ਇਹ ਟਿੱਡੀ ਡਰਦੀ ਇਹਨਾਂ ਤੋਂ। ਇੱਧਰ ਆ ਜਾ, ਇਹਨੇ ਖੇਡ। ਇਹਨੂੰ ਪਹਿਚਾਣ ਕੌਣ ਹੈ? ਤੂੰ ਹੈ। ਆ ਦੇਖੇ ਸਾਡੀ ਟਿੱਡੀ ਹੈਗੀ, ਇਹ ਵੱਡੀ ਟਿੱਡੀ, ਇਹ ਸ਼ਰਾਰਤੀ ਹੈ। ਇਹ ਕੁਝ ਨਹੀਂ ਖਾਂਦੀ, ਨਾ ਕੱਖ ਖਾਂਦੀ ਹੈ, ਨਾ ਕੁਝ ਹੋਰ ਖਾਂਦੀ ਹੈ। ਖਾਣਾ ਕਿਹਨੇ? ਆ ਗਈ ਵੱਡੀ ਟਿੱਡੀ। ਜਿਮੋ ਉਰੇ ਇੱਧਰ ਨਹੀਂ, ਭੱਜ ਗਈ। ਆ ਚੱਲੀ ਟਿੱਡੀ, ਆ ਜਾਓ, ਆ ਜਾਓ, ਤੁਹਾਨੂੰ ਹੋਰ ਲੈ ਕੇ ਚੱਲੇ। ਟਿੱਡੀ ਦੇਖੀ ਧੁੱਪੇ ਮੇਰੇ ਮਗਰ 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 ਫਿਰੀ ਜਾਂਦੀ ਹੈਗੀ। ਤੂੰ ਬਹਿੰਦੀ ਨਹੀਂ ਹੈਗੀ, ਟਿਕਦੀ ਨਹੀਂ ਹੈਗੀ ਹੈਂ। ਧੁੱਪੇ ਤੈਨੂੰ ਮਾੜਾ ਮੋਟਾ ਫਿਕਰ ਨਹੀਂ ਹੈਗਾ। ਹੁਣ ਦੇਖੀ ਨੇ ਚੁੱਲ੍ਹੇ 'ਚ ਜਾਣਾ ਹੋ ਗਈ। ਕਿਵੇਂ ਜੀਭ ਕੱਢੀ। ਆ ਸਾਡੀ ਟਿੱਡੀ ਹੈਗੀ। ਐ ਟਿੱਡੀ ਨੂੰ ਮੈਂ ਦੇਣ ਲੱਗਾ ਸਾਈਕਲ ਤੇ ਝੂਟਾ, ਇਹ ਟਿਕਦੀ ਨਹੀਂ ਹੈਗੀ। ਅੱਜ ਤੂੰ ਸਾਈਕਲ ਤੇ ਝੂਟਾ ਦਵਾਂ। ਟਿੱਡੀ ਆ ਜਾ ਇੱਥੇ, ਬੈਠ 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 ਇੱਥੇ ਬੈਠ, ਤੇ ਤੈਨੂੰ ਝੂਟਾ ਦੇਵਾਂ ਮੈਂ। ਚਲੋ ਵੀ ਟਿੱਡੀ ਨੂੰ ਅਸੀਂ ਦਿੰਦੇ ਹਾਂ ਝੂਟਾ ਹੁਣ ਸਾਈਕਲ ਤੇ। ਇਹਨੇ ਲੈਣੇ ਝੂਟੇ। ਟੈਂ।
ਆ ਜਾ, ਆ ਜਾ, ਆ ਜਾ, ਆ ਜਾ। ਟਿਕਦੀ ਨਹੀਂ ਹੈਗੀ ਨੀਚੇ ਕਿਤੇ ਮੋਟਰਸਾਈਕਲ ਤੇ ਕਿਤੇ ਕਿਤੇ। ਮਰਨ ਮਰਨਾ ਤਾਂ ਦੇਖ ਦੇਖ ਦੇਖ, ਬਹਿੰਦੀ ਵੀ ਨਹੀਂ ਹੈਗੀ। ਚਲੋ ਵੀ ਝੂਟੇ ਦੇ, ਝੂਟੇ ਦੇ। ਮਰੇਂਗੇ, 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 ਮਰ ਜਾਏਂਗੇ, ਮਰ ਜਾਏਂਗੇ, ਮਰ ਜਾਏਂਗੇ। ਬੈਠ ਤੇ ਝੂਟਾ ਦਾ ਸਿੱਖ ਲੈ ਝੂਟਾ ਲੈਣਾ ਤੂੰ। ਕਹਿੰਦੀ ਮੈਂ ਨਹੀਂ ਬਹਿਣਾ ਹੈਗਾ। ਆਏ ਹਾਏ ਹਾਏ, ਇਹ ਬਹਿੰਦੀ ਨਹੀਂ ਹੈਗੀ ਵਿੰਗੀ ਜੀ। ਨਹੀਂ ਬਹਿਣਾ ਹੈ। ਜੀਭ ਕੱਢੀ ਬੈਠੀ ਰਹਿ, ਹੁਣ ਤੈਨੂੰ ਤਾਰਨਾ ਨਹੀਂ ਹੈਗਾ। ਬੈਠੀ ਰਹਿ ਟੋਕਰੀ ਚੰਗਾ ਦੋ ਘੰਟੇ। ਆ ਦੇ ਇੱਧਰ ਆ ਨੀ, ਇੱਕ ਆ ਦੇਖ, ਇਹਨੂੰ ਝੂਟੇ ਦੇ ਕੇ ਦਿੰਦੇ ਹੁਣ। ਇਹਨੂੰ ਝੂਟਾ ਦੂੰ ਮੈਂ, ਇਹ ਬਹਿ ਜਾਂਦੀ ਹੈ। ਇਹ ਕੁਝ ਬਹਿ ਜਾ, ਚੱਲ ਝੂਟਾ ਦੇ ਤੈਨੂੰ ਜਿੰਮੀ। ਬਹਿ ਜਾ, ਬਹਿ ਜਾ। ਇਹਨੂੰ ਇਹਨੂੰ ਮੈਂ ਝੂਟਾ ਦੇ ਦਿੰਦਾ, ਇਹ ਕੁਝ ਨਹੀਂ ਕਹਿੰਦੀ ਹੈਗੀ, ਇਹ ਵਿਚਾਰੀ ਆਰਾਮ ਨਾਲ ਬਹਿ ਜਾਂਦੀ ਆ। ਚੀ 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 ਚੀ। ਚਲੋ ਵੀ। ਟੈਂ ਟੈਂ। ਪੋਲੀ ਤੂੰ ਰਹਿ ਗਈ, ਤੈਨੂੰ ਝੂਟਾ ਨਹੀਂ ਦੇਣਾ ਸੀ। ਚਲੋ ਵੀ, ਉਹ ਪੜਿਆ। ਹਾਏ ਹਾਏ। ਬੈਠੀ ਰਹਿ ਅੰਦਰ, ਆ ਜਾ, ਫਸ ਗਈ। ਆ ਜਾ ਜਿੰਮੀ ਰਿਆ ਆ, ਐਕਟਿਵਾ ਝੂਟਾ ਦਾ ਮਨ ਜਿੰਮੂ। ਆ ਜਾ, ਭੱਜ ਭੱਜ। ਆ ਦੇਖੋ ਨਾ, ਐਕਟਿਵਾ ਤੇ ਬਹਿੰਦੀ। ਆ ਜਾ, ਬਹਿ ਜਾ। ਚਲੋ ਵੀ, ਆ ਦੇਖ, ਆ ਛੋਟੀ ਜੀ। ਲੈ ਲੈ, ਤੂੰ ਕਿੱਧਰ ਕਿੱਧਰ? ਇੱਧਰੋਂ ਤੈਨੂੰ ਝੂਟਾ ਹੀ ਦੇਣਾ, ਤੂੰ ਪਹਿਲਾਂ ਬੈਠੀ ਨਹੀਂ ਹੈਗੀ। ਚੱਲ ਚੱਲ, ਨਹੀਂ ਪ੍ਰੇਮ ਆ ਜਾ ਬੋਲੀ। ਆ ਦੇਖ ਟੈਂ। ਚਲੋ ਵੀ, ਆ ਭੋਲੀ ਬੈਠੀ ਹੈ ਸਾਡੀ, ਦੇਖੇ ਨੇ ਮੈਂ ਝੂਟੇ ਦਿੱਤਾ ਅੰਦਰ ਝੂਟੇ ਦਿੱਤਾ। ਚਲੋ ਵੀ, ਉਤਰ ਜਾਓ, ਬਹੁਤ ਹੋ ਗਿਆ।